ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਣੇ, ਵਧੀਆ ਹੋਣੇ ਆ ਜੀ। ਅਸੀਂ ਵੀ ਬਹੁਤ ਵਧੀਆ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਆਪਾਂ ਕਾਫੀ ਟਾਈਮ ਬਾਅਦ ਪਾ ਰਹੇ ਹੈਗੇ। ਬਹੁਤ ਸਾਰੇ ਮੈਸੇਜ ਵੀ ਆ ਰਹੇ ਸੀ ਵੀ ਤੁਸੀਂ ਵੀਡੀਓ ਨਹੀਂ ਪਾ ਰਹੇ ਹੈਗੇ। ਬਸ ਘਰੇ ਕੰਮ ਦੇ ਕਾਰਨ ਹੋ ਗਿਆ ਕੁਛ, ਬਸ ਪ੍ਰੋਬਲਮ ਹੋਣ ਕਰਕੇ ਆਪਾਂ ਤੋਂ ਵੀਡੀਓ ਜਿਹੜੀ ਉਹ ਨਹੀਂ ਪਾ ਸਕੇ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਇਹ ਸੂਟ ਸਾਰੇ ਸੇਲ ਲਈ ਕੱਢੇ ਹੈਗੇ ਆਪਾਂ, ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋਗੇ। ਤੇ ਨੰਬਰ ਆਪਣਾ ਉਹੀ ਪਹਿਲਾਂ ਵਾਲਾ ਹੀ ਹੈ, 9501305927। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। ਸੂਟ ਆ ਜਿਹੜੇ ਉਹ ਕਾਟਨ ਦੇ ਰਹਿਣਗੇ ਜੀ ਸਾਰੇ, ਸਾਰੇ ਸੂਟ ਬ੍ਰਾਂਡ ਰਹਿਣਗੇ, ਕੋਈ ਵਿਦਆਊਟ ਬ੍ਰਾਂਡ ਨਹੀਂ ਹੋਊਗਾ। ਤੇ ਸਾਰੇ ਸੂਟ ਬਹੁਤ ਸੋਹਣੇ ਨੇ, ਤੇ ਜਿਹੜੇ ਕਿ 12.5, 13, 13, 1350 ਦੀ ਰੇਂਜ ਵਾਲੇ ਸੂਟ ਨੇ ਇਹ। ਤੇ ਪ੍ਰਾਈਸ ਇਹਨਾਂ ਦਾ ਆਪਾਂ ਤੁਹਾਨੂੰ ਦੱਸ ਦਾਂਗੇ। ਪਹਿਲਾਂ ਤੁਸੀਂ ਦੇਖ ਲਓ, ਜਿਹੜਾ ਵੀ ਤੁਹਾਨੂੰ ਪਸੰਦ ਹੋਇਆ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਜਾਇਓ। ਤੇ ਵਿਦਆਊਟ ਲਾਈਨਿੰਗ ਇਹ ਸੂਟ ਆ ਜਿਹੜੇ ਇਹ ਬਣਨਗੇ, ਬਹੁਤ ਸੋਹਣਾ ਸਟੱਫ ਹੈਗਾ। ਤੇ ਜਿਹੜਾ ਵੀ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਲਓ ਜੀ। ਤੇ ਨੰਬਰ ਹੈਗਾ ਜੀ ਆਪਣਾ 9501305927। ਲਓ ਜੀ, ਆ ਗਿਆ ਪਹਿਲਾ ਸੂਟ। ਇਹ ਜੈਟ ਬਲੈਕ ਨਹੀਂ ਹੈਗਾ, ਇਹਦੇ ਵਿੱਚ ਥੋੜਾ ਜਿਹਾ ਗ੍ਰੇ ਜਿਹੀ ਟੋਨ ਦੇ ਵਿੱਚ ਹੈਗਾ। ਤੇ ਇਹ ਇਹਦਾ ਦੁਪੱਟਾ ਜੀ ਮਸਲੀਨ ਦਾ, ਪਿਓਰ ਮਸਲੀਨ ਦਾ ਦੁਪੱਟਾ ਹੈਗਾ, ਟਾਈ ਡਾਈ ਦੁਪੱਟਾ। ਆਪਾਂ ਖੁਦ ਰੈਡੀ ਕਰਵਾਏ ਸੀ ਇਹ ਸੂਟ, ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀਗੀ। ਤੇ ਕੁਛ ਕੁ ਸੂਟ ਰਹਿੰਦੇ ਨੇ, ਜਿਹੜਾ ਵੀ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਆਰਡਰ ਦੇ ਦਿਓ ਜੀ। ਕਾਟਨ ਦਾ ਸੂਟ ਆ, ਵਿਦਆਊਟ ਲਾਈਨਿੰਗ ਤੋਂ ਸੂਟ ਬਣੂਗਾ ਜੀ, ਬਹੁਤ ਸੋਹਣਾ ਸਟੱਫ ਹੈਗਾ। ਤੇ ਪ੍ਰਾਈਜ਼ ਹੈਗਾ ਜੀ ਇਹਦਾ 1050 ਰੁਪਏ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ ਸਕਰੀਨਸ਼ਾਟ ਲੈ ਕੇ ਆਰਡਰ ਦੇ ਦਿਓ। ਤੇ ਵਿਦ ਸ਼ਿਪਿੰਗ ਫ੍ਰੀ ਹੈ ਜੀ, ਇਹਦੇ ਨਾਲ ਸ਼ਿਪਿੰਗ ਆਪਾਂ ਬਿਲਕੁਲ ਫ੍ਰੀ ਕਰਾਂਗੇ। 1050 ਦਾ ਸੂਟ ਹੈਗਾ। ਜੇ ਕਿਸੇ ਭੈਣ ਨੇ ਆਪਣੇ ਘਰੇ ਆ ਕੇ ਲੈ ਕੇ ਜਾਣਾ, ਉਹ ਵੀ ਲਿਜਾ ਸਕਦੇ ਨੇ। SK company ਦਾ ਸੂਟ ਆ। ਲਓ ਜੀ, SK ਦਾ ਸੂਟ ਹੈਗਾ, 1050 ਰੁਪਏ ਰੇਟ ਹੈ ਜੀ ਇਹਦਾ। ਕਲਰ ਸਾਰੇ ਸੋਹਣੇ ਨੇ, ਜਿਹੜਾ ਵੀ ਤੁਹਾਨੂੰ ਪਸੰਦ ਹੋਇਆ ਉਹ ਤੁਸੀਂ ਲੈ ਸਕਦੇ ਹੋ। ਇਹ ਆਪਾਂ ਸੇਲ ਹੀ ਕੱਢੀ ਹੈ ਜੀ, ਥੋੜੇ ਜਿਹੇ ਸੂਟ ਰਹਿੰਦੇ ਸੀ ਆਪਣੇ ਕੋਲ ਇਸ ਕਰਕੇ, ਤੇ ਕਿਉਂਕਿ ਆਪਾਂ ਤੋਂ ਵੀਡੀਓ ਬਣੀ ਨਹੀਂ ਹੈਗੀ, ਆਪਣਾ ਆਫਲਾਈਨ ਹੀ ਸਾਰਾ ਜਿਹੜਾ ਉਹ ਸੀਗਾ ਸੇਲ ਹੋ ਗਿਆ ਸੀਗਾ ਜੀ ਸਟਾਕ। ਇਹਦੇ ਨਾਲ ਵੀ ਮਸਲੀਨ ਦਾ ਦੁਪੱਟਾ, ਟਾਈ ਡਾਈ ਦੁਪੱਟੇ ਨੇ, ਵਿਦਆਊਟ ਲਾਈਨਿੰਗ ਤੋਂ ਸੂਟ ਬਣਨਗੇ ਜੀ ਸਾਰੇ। ਤੇ ਖੁੱਲੇ ਡੁੱਲੇ ਦੁਪੱਟੇ ਆ ਜੀ, 2.5-2.5 ਮੀਟਰ ਦੇ ਦੁਪੱਟੇ ਆ ਖੁੱਲੇ ਡੁੱਲੇ ਸਾਰੇ, ਸਾਰੇ ਦੁਪੱਟੇ ਟਾਈ ਡਾਈ ਦੇਖ ਸਕਦੇ ਹੋ ਤੇ ਆਪਣਾ ਆਰਡਰ ਦੇ ਸਕਦੇ ਹੋ। ਫਰੋਜੀ ਰੰਗ ਦੇ ਵਿੱਚ ਆ ਸੂਟ, ਸੀ ਗ੍ਰੀਨ ਕਲਰ।
ਅਗਲਾ ਸੂਟ ਹੈਗਾ ਜੀ ਮਸਟਰਡ ਕਲਰ ਦਾ। ਇਹ ਸੂਟ ਦਾ ਰੇਟ ਹੈਗਾ ਜੀ 1500 ਰੁਪਏ। 1500 ਰੁਪਏ ਰੇਟ ਹੈ। ਇਹ ਆਪਾਂ 1050 ਦੇ ਵਿੱਚ ਹੀ ਦੇਵਾਂਗੇ ਤੁਹਾਨੂੰ ਸੂਟ। ਇਹਦੇ ਨਾਲ ਵੀ ਮਸਲੀਨ ਦਾ ਦੁਪੱਟਾ, ਇਹ ਪ੍ਰਿੰਟ ਵਾਲਾ ਮਸਲੀਨ ਦੁਪੱਟਾ ਹੈਗਾ ਜੀ, ਦੇਖ ਸਕਦੇ ਹੋ। ਇਹ ਸੂਟ ਵੀ ਆਪਾਂ ਤੁਹਾਨੂੰ 1050 ਦੀ ਰੇਂਜ ਦੇ ਵਿੱਚ ਹੀ ਦੇ ਰਹੇ ਹਾਂ। ਇਹ ਸੂਟ ਵੀ ਹੈਗਾ ਗਾ ਪੂਰੇ 1500 ਦਾ ਸੀਗਾ ਜੀ ਇਹ ਵਾਲਾ ਸੂਟ। ਇਹ ਹੀ ਪੀਸ ਰਹਿਣ ਕਰਕੇ ਆਪਾਂ ਤੁਹਾਨੂੰ ਦੇ ਰਹੇ ਹਾਂ 1050 ਦੇ ਵਿੱਚ। ਬਹੁਤ ਸੋਹਣਾ ਸੂਟ ਆ, ਸਿਦਕ ਦਾ ਸੂਟ ਆ ਜੀ ਇਹ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਲਿਓ ਤੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ। ਅਗਲਾ ਸੂਟ ਹੈ ਜੀ ਆਹ ਵਾਲਾ ਕਲਰ, ਇਹ ਵੀ 1050 ਦੇ ਵਿੱਚ ਹੀ ਆਊਗਾ ਜੀ। ਇਹ ਕਿਸੇ ਵੀ ਸੂਟ ਦੇ ਥੱਲੇ ਵਿਦਆਊਟ ਲਾਈਨਿੰਗ ਬਣਨਗੇ। ਸੂਟ ਹਜ਼ਾਰ ਹਜ਼ਾਰ ਰੁਪਏ ਦੇ ਮਿਲ ਰਹੇ ਨੇ, ਸਾਰੇ ਕਹਿੰਦੇ ਨੇ ਵੀ 1000 ਰੁਪਏ ਦਾ ਮਿਲਦਾ ਵੀ ਹੈਗਾ, ਪਰ ਉਹ ਸਾਰੇ ਸੂਟਾਂ 'ਚ ਲਾਈਨਿੰਗ ਵੀ ਲੱਗਦੀ ਹੈ, ਤੁਹਾਨੂੰ ਪਤਾ ਹੀ ਹੈਗਾ। ਤੇ ਵਿਦਆਊਟ ਲਾਈਨਿੰਗ ਤੁਹਾਨੂੰ ਬਹੁਤ ਘੱਟ ਰੇਂਜ 'ਚ ਮਿਲ ਰਿਹਾ ਇਹ ਸੂਟ। ਬਹੁਤ ਸੋਹਣਾ ਸਟੱਫ ਆ ਗਿਆ ਜੀ ਇਹਦਾ। ਸੂਟ ਆ ਲਓ ਜੀ, ਆਹ ਸ਼ਰਟ ਆਊਗੀ, ਆਹ ਸ਼ੈਡੋ ਪ੍ਰਿੰਟ ਦੀ ਆਊਗੀ ਜੀ ਬਾਟਮ ਇਹਦੇ ਨਾਲ, ਤੇ ਟਾਈ ਡਾਈ ਦੁਪੱਟਾ ਆਊਗਾ ਜੀ ਮਸਲੀਨ ਦਾ। 2.5 ਮੀਟਰ ਖੁੱਲਾ ਡੁੱਲਾ ਦੁਪੱਟਾ ਹੋਊਗਾ ਜੀ। ਬਹੁਤ ਸੋਹਣੀ ਡਾਈ ਕੀਤੀ ਹੋਈ ਹੈ ਦੁਪੱਟੇ ਦੀ। ਕਲਰ ਵੀ ਇਹਦਾ ਸੋਹਣਾ ਬਹੁਤ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਦੇ ਸਕਦੇ ਹੋ। ਕੁਝ ਸੂਟ ਆ ਗਏ ਜੀ ਆਪਾਂ ਥੋੜਾ ਜਿਹਾ ਵੀ ਲਾਈਟ ਕਲਰ ਦੇ, ਜਿਵੇਂ ਬੁੱਢੀਆਂ ਦੇ ਪਾਉਣ ਲਈ ਹੁੰਦੇ ਆ। ਜੇ ਕਿਸੇ ਨੇ ਸੂਟ ਆਰਡਰ ਕਰਨਾ ਹੋਇਆ ਜੀ, 3 ਦਿਨਾਂ ਦੇ ਅੰਦਰ ਅੰਦਰ ਤੁਹਾਡੇ ਘਰੇ ਸੂਟ ਪਹੁੰਚ ਜੂਗਾ ਜੀ। ਸਿਰਫ 3 ਦਿਨ ਹੀ ਲੱਗਣਗੇ। ਜੇ ਆਪਾਂ ਅੱਜ ਵੀ ਕੁਰੀਅਰ ਕਰਦੇ ਹਾਂ ਜਾਂ ਕੱਲ ਨੂੰ ਵੀ ਕਰਦੇ ਹਾਂ, ਤੀਸਰੇ ਦਿਨ ਤੁਹਾਡੇ ਘਰੇ ਆ ਜਾਊਗਾ ਜੀ ਕੁਰੀਅਰ। ਲਓ ਜੀ, ਇਹ ਹੈਗਾ ਜੀ BLM brand ਦਾ ਸੂਟ ਹੈਗਾ। ਇਹ ਵੀ ਬਹੁਤ ਸੋਹਣਾ ਗਾ ਤੇ ਸਟੱਫ ਵੀ ਬਹੁਤ ਜ਼ਿਆਦਾ ਸੋਹਣਾ ਗਾ ਤੇ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਦੇ ਵਿੱਚ। ਬਹੁਤ ਸੋਹਣੀ ਕਾਟਨ ਹੈ। ਇਹਨਾਂ ਦੇ ਦੁਪੱਟੇ ਆ ਜਿਹੜੇ, ਇਹ ਇੱਕ ਕਲਰ ਦੇ ਆ ਜੀ। ਹੈ ਇਹ ਵੀ ਦੁਪੱਟੇ ਮਸਲੀਨ ਦੇ ਆ, ਬਟ ਇਹ ਇੱਕੋ ਕਲਰ ਦੇ ਆ। ਅਗਲਾ ਕਲਰ ਹੈਗਾ ਜੀ ਇਹਦੇ ਵਿੱਚ ਗ੍ਰੇ।
ਮੋਹਰ ਦੇਖ ਸਕਦੇ ਹੋ ਜੀ, ਸਾਰਿਆਂ ਤੇ ਲੱਗੀ ਹੋਊਗੀ। BLM brand ਦਾ ਸੂਟ ਹੈਗਾ, ਇੰਨਾ ਸੋਹਣਾ ਸਟੱਫ ਆ ਜੀ, ਜਦੋਂ ਤੁਹਾਡੇ ਕੋਲੇ ਪਹੁੰਚੂਗਾ ਤੁਹਾਨੂੰ ਪਤਾ ਲੱਗ ਜੂਗਾ। 1050 ਦੀ ਰੇਂਜ ਦੇ ਵਿੱਚ ਹੀ ਨੇ ਇਹ ਸੂਟ ਵੀ। ਇਹ ਗ੍ਰੇ ਕਲਰ ਹੈ ਜਿਹਦਾ ਦੁਪੱਟਾ ਮਸਲੀਨ ਦਾ ਲੱਗਿਆ ਹੋਇਆ ਨਾਲ। ਸਾਰੇ ਸੂਟ 1400 ਦੀ ਰੇਂਜ ਵਾਲੇ ਸੂਟ ਨੇ, ਜਿਹੜੇ ਕਿ ਆਪਾਂ 1050 ਦੇ ਦੇ ਰਹੇ ਹਾਂਗੇ, ਕਿਉਂਕਿ ਸਟਾਕ ਆਪਾਂ ਕਲੀਅਰ ਕਰਨਾ ਗਾ ਹੁਣ, ਤੁਹਾਨੂੰ ਵੀ ਪਤਾ ਹੀ ਹੈ ਸਾਰਿਆਂ ਨੂੰ। ਆਹ ਲਓ ਜੀ, ਅਗਲਾ ਕਲਰ, ਇਹ ਵੀ ਸੀ ਗ੍ਰੀਨ ਕਲਰ ਹੈ। ਪਿਸਤਾ ਵਾਲੀ ਟੋਨ ਦੇ ਵਿੱਚ ਆ ਸੀ ਗ੍ਰੀਨ। ਆਹ ਵਾਲਾ ਹੈਗਾ ਜੀ ਤਮੰਨਾ ਬ੍ਰਾਂਡ ਦਾ। ਇਹ ਤਮੰਨਾ ਬ੍ਰਾਂਡ ਦਾ ਆਊਗਾ, ਇਹਦਾ ਦੁਪੱਟਾ ਵੀ ਇੱਕੋ ਕਲਰ ਦਾ ਹੈ। ਜੇ ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋਗੇ। ਇੱਕ ਵਾਰ ਦੇਖ ਲਓ ਤੁਸੀਂ ਦੁਬਾਰਾ ਤੋਂ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋ। ਹਾਂਜੀ, ਉਮੀਦ ਕਰਦੇ ਹਾਂ ਜੀ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।